ਸੰਸਾਰ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਆਉਂਦੇ ਹਨ। ਇੱਕ ਉਹ ਜਿਹੜੇ ਕੁਝ ਸਾਲ ਸੰਸਾਰ ਦੇ ਵਿੱਚ ਰਹਿਣ, ਫਿਰ ਉਹਨਾਂ ਦਾ ਨਾਮ ਖਤਮ ਹੋ ਜਾਂਦਾ ਹੈ, ਆਪਾਂ ਕਹਿੰਦੇ ਹਾਂ ਮਰ ਗਏ, ਚਲੇ ਗਏ। ਪਰ ਕੁਝ ਲੋਕ ਸੰਸਾਰ ਦੇ ਵਿੱਚ ਆਉਂਦੇ ਹਨ ਪਰ ਦੁਬਾਰਾ ਸੰਸਾਰ ਤੋਂ ਜਾਂਦੇ ਨਹੀਂ। ਉਹਨਾਂ ਦੇ ਵਿੱਚ ਇੱਕ ਤਾਂ ਸਭ ਤੋਂ ਵੱਡਾ ਸਤਿਕਾਰ ਗੁਰੂ ਦਾ ਹੈ। ਉਸ ਤੋਂ ਬਾਅਦ ਦੋ ਪਦਵੀਆਂ ਬੜੀਆਂ ਮਹਾਨ ਹਨ ਜਿਹੜੇ ਸੰਸਾਰ ਦੇ ਵਿੱਚ ਸਦੀਵ ਯਾਦ ਰੱਖੇ ਜਾਂਦੇ ਹਨ, ਸਦੀਵ ਰਹਿੰਦੇ ਹਨ, ਜਿਨ੍ਹਾਂ ਦੇ ਵਿੱਚ ਇੱਕ ਹੈ ਸੰਤ, ਇੱਕ ਹੈ ਸ਼ਹੀਦ। ਸਰੀਰ ਕਰਕੇ ਸਰੀਰ ਤਾਂ ਪੰਜ ਭੌਤਿਕ ਹੈ, ਇਹ ਚਲਿਆ ਜਾਏਗਾ, ਪਰ ਜਿਹੜੇ ਸੰਤ ਔਰ ਸ਼ਹੀਦ ਉਹ ਗੁਣਾਂ ਕਰਕੇ ਉਹ ਜਿਸ ਤਰ੍ਹਾਂ ਜੀਵਨ ਨਿਭਾ ਕੇ ਗਏ ਹਨ, ਜਾਂ ਉਹਨਾਂ ਦੇ ਜੋ ਪਰਉਪਕਾਰ ਹਨ, ਜੋ ਉਹਨਾਂ ਦੇ ਜੋ ਬਲੀਦਾਨ ਹੈ, ਕੁਰਬਾਨੀ ਹੈ, ਉਹਦੇ ਕਰਕੇ ਉਹਨਾਂ ਨੂੰ ਹਮੇਸ਼ਾ ਜਗਤ ਯਾਦ ਰੱਖਦਾ ਹੈ। ਮੈਂ ਇੱਕ ਬੇਨਤੀ ਕਰਾਂ, ਆਪਾਂ ਪਿੱਛੇ ਜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਹੈ। ਛੋਟੇ ਸਾਹਿਬਜ਼ਾਦੇ ਜਿਸ ਦਿਨ ਨੀਹਾਂ ਦੇ ਵਿੱਚ ਚਿਣੇ ਜਾਣਾ ਸੀ, ਇੱਕ ਰਾਤ ਪਹਿਲਾਂ ਫਤਵਾ ਜਾਰੀ ਹੋ ਗਿਆ ਹੈ ਤੇ ਦਾਦੀ ਮਾਂ ਦੇ ਕੋਲ ਪਹੁੰਚੇ। ਮਾਂ, ਇਹ ਫਤਵਾ ਜਾਰੀ ਹੋਇਆ ਹੈ ਕਿ ਕੱਲ੍ਹ ਇਹਨਾਂ ਦੋਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਏਗਾ। ਤੇ ਮਾਂ ਇੱਕ ਸ਼ਬਦ ਵਰਤਦੀ ਹੈ, ਉਹ ਕਹਿਣ ਲੱਗੀ, ਬੱਚਿਓ ਇਹ ਇਹੀ ਕੁਝ ਕਰ ਸਕਦੇ ਹਨ, ਯਾਦ ਰੱਖਣਾ ਤੁਹਾਨੂੰ ਨੀਹਾਂ ਦੇ ਵਿੱਚ ਤਾਂ ਚਿਣ ਸਕਦੇ ਹਨ ਪਰ ਤੁਹਾਨੂੰ ਮਾਰ ਨਹੀਂ ਸਕਦੇ। ਆਖੋ ਸਤਿਨਾਮ ਸ਼੍ਰੀ, ਮਾਰ ਨਹੀਂ ਸਕਦੇ। ਮਤਲਬ ਇਹ ਹੈ ਕਿ ਤੁਸੀਂ ਸੰਸਾਰ ਦੇ ਵਿੱਚ ਹਮੇਸ਼ਾ ਜੀਵਤ ਰਹੋਗੇ, ਤੁਹਾਨੂੰ ਕੋਈ ਖਤਮ ਨਹੀਂ ਕਰ ਸਕਦਾ। ਔਰ ਵੱਡੇ ਵੱਡੇ ਬਾਦਸ਼ਾਹ ਚਲੇ ਗਏ, ਪਾਪ ਕਰਨ ਵਾਲੇ ਚਲੇ ਗਏ, ਫਤਵੇ ਜਾਰੀ ਕਰਨ ਵਾਲੇ ਚਲੇ ਗਏ, ਪਰ ਮੈਂ ਫਿਰ ਬੇਨਤੀ ਕਰਾਂ, ਸ਼ਹੀਦ ਔਰ ਸੰਤ ਹਮੇਸ਼ਾ ਸੰਸਾਰ ਦੇ ਵਿੱਚ ਰਹਿੰਦੇ ਹਨ, ਲੋਕਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਪਰਉਪਕਾਰ, ਉਹਨਾਂ ਦੇ ਭਲੇ ਕਰਮ ਕਰਕੇ। ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਬਾਨੀ, ਜਿਨ੍ਹਾਂ ਤੋਂ ਇਹ ਸੰਪਰਦਾ ਆਰੰਭ ਹੋਈ ਹੈ, ਉਹ ਵੀ ਮਹਾਨ ਸੇਵਾ ਘਾਲਣਾ ਪਰਉਪਕਾਰ ਕਰਕੇ ਅੱਜ ਵੀ ਸੰਸਾਰ ਦੇ ਵਿੱਚ ਹਨ।
ਮੈਂ ਇੱਕ ਬਚਨ ਕਰਾਂ, ਪਰਸੋਂ ਸਟੇਜ ਤੋਂ ਉਤਰਦਿਆਂ ਮਹਾਂਪੁਰਸ਼ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ, ਅਸੀਂ ਸਟੇਜ ਤੋਂ ਉਤਰੇ ਤੇ ਅਸੀਂ ਇੱਥੇ ਜਾ ਰਹੇ ਸਾਂ ਜਿੱਥੇ ਲੰਗਰ ਛਕਾਇਆ ਜਾ ਰਿਹਾ ਹੈ। ਇਹ ਬਚਨ ਰਲਦਾ ਹੈ ਤਾਂ ਮੈਂ ਸਾਂਝਾ ਕਰਨ ਲੱਗਾ ਹਾਂ। ਮੈਂ ਵੈਸੇ ਹੀ ਆਖਿਆ ਕਿ ਚਲੋ ਇੰਗਲੈਂਡ ਅਸੀਂ ਇਕੱਠੇ ਸੀ ਬਾਬਾ ਜੀ ਦੇ ਨਾਲ, ਤੇ ਮੈਨੂੰ ਕਹਿਣ ਲੱਗਿਆ ਆਪਾਂ ਪੰਜਾਬ ਜਾ ਕੇ ਹਰਪ੍ਰੀਤ ਸਿੰਘ ਤੁਹਾਡੇ ਘਰੇ ਜਾਵਾਂਗੇ। ਤੇ ਮੈਂ ਵੈਸੇ ਬਚਨ ਯਾਦ ਕਰਾਇਆ, ਮੈਂ ਕਿਹਾ ਜੀ ਮਹਾਂਪੁਰਸ਼ੋ ਤੁਸੀਂ ਕਦੋਂ ਕੁ ਤੱਕ ਇੱਥੇ ਜੇ? ਉਹਨਾਂ ਇੱਕ ਬਚਨ ਕੀਤਾ, ਮੈਨੂੰ ਬੜਾ ਮੈਂ ਹੈਰਾਨ ਹੋਇਆ। ਕਹਿਣ ਲੱਗੇ ਅਸੀਂ ਤਾਂ ਇੱਥੇ ਹੀ ਆ, ਅਸੀਂ ਤਾਂ ਜਾਣਾ ਨਹੀਂ। ਹਰਪ੍ਰੀਤ ਸਿਆਂ ਮਰਨ ਤੋਂ ਬਾਅਦ ਵੀ ਨਹੀਂ ਅਸੀਂ ਜਾਣਾ। ਆਖੋ ਸਤਿਨਾਮ ਸ਼੍ਰੀ, ਮਰਨ ਤੋਂ ਬਾਅਦ ਵੀ ਨਹੀਂ ਜਾਣਾ। ਕਾਰਨ ਉਹ ਸੁਭਾਵਿਕ ਹੀ ਉਹਨਾਂ ਨੇ ਬਚਨ ਕੀਤਾ। ਕਾਰਨ ਇਹੀ ਹੈ ਕਿ ਉਹਨਾਂ ਨੇ ਵੱਡੇ ਮਹਾਂਪੁਰਸ਼ਾਂ ਦੇ ਨਾਲ ਰਹਿ ਕੇ ਬੜੀ ਘਾਲਣਾ। ਅੱਜ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਬਾਬਿਆਂ ਦਾ ਸਤਿਕਾਰ ਬੜਾ ਹੋ ਰਿਹਾ ਹੈ, ਪਰ ਇਹ ਵੀ ਯਾਦ ਰੱਖਣਾ ਕਿ ਉਹਨਾਂ ਨੇ ਘਾਲਣਾ ਵੀ। ਅੱਜ ਉਹ ਮਹਾਂਪੁਰਸ਼ ਸੰਤ ਮਹਾਤਮਾ ਅੱਜ ਬੜਾ ਸਤਿਕਾਰ ਹੋ ਰਿਹਾ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ। ਇਹਨਾਂ ਦਾ ਤਪ, ਇਹਨਾਂ ਦੀ ਘਾਲਣਾ ਜਦੋਂ ਕਿਤੇ ਪੁਰਾਣੇ ਸਿੰਘਾਂ ਦੇ ਕੋਲ ਬੈਠਦੇ ਹਾਂ ਫਿਰ ਪਤਾ ਲੱਗਦਾ ਹੈ ਪਹਿਲਾਂ ਕਿੰਨੀ ਘਾਲਣਾ ਘਾਲੀ ਹੋਈ ਹੈ, ਤਾਂ ਅੱਜ ਸਤਿਕਾਰ ਹੋ ਰਿਹਾ ਹੈ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਅਸੰਖ ਅਮਰ ਕਰ ਜਾਹੇ ਜੋਰ। ਅਮਰ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ। ਇੱਕ ਤਾਂ ਅਮਰ ਹੁਕਮ ਦੇ ਸੰਬੰਧ ਵਿੱਚ ਆਉਂਦਾ ਹੈ, ਹੁਕਮ ਦੇ ਸੰਬੰਧ ਵਿੱਚ ਉਦੋਂ ਤਾਂ ਸਿੱਧਾ ਪੜ੍ਹਿਆ ਜਾਏਗਾ। ਔਰ ਕਈ ਵਾਰ ਸ਼ਬਦ ਅਮਰ ਨਾ ਮਰਨ ਦੇ ਸੰਬੰਧ ਵਿੱਚ ਆਉਂਦਾ ਹੈ, ਨਾ ਮਰਨ ਦੇ ਵਿੱਚ ਸੰਬੰਧ ਵਿੱਚ ਉਦੋਂ ਕਈ ਕੁਝ ਥਾਵਾਂ ਤੇ ਸ਼ਬਦ ਅਮਰ ਵੀ ਪੜ੍ਹਾਇਆ ਜਾਂਦਾ ਹੈ। ਅਮਰ ਉਹਦਾ ਅਰਥ ਹੁੰਦਾ ਹੈ ਕਿ ਜਿਨ੍ਹਾਂ ਨੇ ਮਰਨਾ ਨਹੀਂ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਹਮੇਸ਼ਾ ਹੀ ਰਹਿਣਾ ਹੈ। ਰੱਬ ਦੇ ਪਿਆਰੇ ਸੰਤ ਮਹਾਤਮਾ ਸ਼ਹੀਦ ਸੰਸਾਰ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਹਨ। ਮੇਰੇ ਤੋਂ ਪਹਿਲਾਂ।